ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹੱਲਾ ਪੰਜ ਬਾ ਅਬਨਸੀ ਜੀਨ ਕੋ ਦਾਤਾ ਸਿਮਰਤ ਸਭ ਮਾਲਕ ਕੋਈ ਗੁਣ ਨਿਧਾਨ ਭਗਤਨ ਕਾ ਬਰਤਨ ਸੇ ਜੀਵਨ ਕੋ ਦਾਤਾ ਸਿਮਰਤ ਸਭ ਮਨ ਕੋਈ ਗੁਣ ਨਿਧਾਨ ਭਗਤਨ ਕੋ ਵਰਤਨ ਬਿਰਲਾ ਪਵ ਮੇਰੇ ਮਨ ਜਪ ਗੁਰੂ ਗੋਪਾਲ ਪ੍ਰਭ ਸੋਈ ਜਾ ਕੇ ਸ਼ਰਨ ਪਾਇਆ ਸੁਖ ਪਾਈਐ ਬਹੜਾ ਵੜਾ ਭਾਗੇ ਸਾਧ ਸੰਗ ਪਰਾਪਤ ਜਿਨ ਭੇਟ ਤਾ ਦੁਰਮਤ ਖੋਈ ਤੇਨ ਕੇ ਤੂਰ ਨਾਨਕ ਦਾਸ ਬਾਛੈ ਜਿਨ ਹਰ ਨਾ ਬੜਾ ਪਾਗੀ ਸਾਧ ਸੰਗ ਪਰਾਪਤ ਤੈਨ ਭੇਟ ਤ ਦੁਰਮਤ ਖੋਈ ਤੈਨ ਕੀ ਧੂਰ ਨਾਨਕ ਦਾਸ ਬਾਚ ਜੇ ਨਹਰ ਨਾਮ ਰਿਤ